ਆਓ ਵਾਤਾਵਰਣ ਬਚਾਈਏ, ਆਓ ਵਾਤਾਵਰਣ ਬਚਾਈਏ, ਆਓ ਵਾਤਾਵਰਣ ਬਚਾਈਏ।
ਵਾਤਾਵਰਨ ਪ੍ਰੇਮੀ ਉੱਘੇ ਸ਼ਹਿਰ ਦੇ ਪੱਤਰਕਾਰ ਸਰਦਾਰ ਹਰਪ੍ਰੀਤ ਸਿੰਘ ਜੀ ਪ੍ਰਿੰਸ, ਉਹਨਾਂ ਦੇ ਸਹਿਯੋਗੀ ਸਰਦਾਰ ਸ਼ੇਰ ਸਿੰਘ ਜੀ,
ਅੱਜ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦੀ ਟੀਮ ਇੱਥੇ ਏ ਐਸ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੁੱਜੀ ਹੈ।
ਮੈਡਮ ਆਸ਼ਾ ਜੀ, ਮੈਡਮ ਸਤਵੀਰ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਸਾਡੇ ਸਕੂਲ ਦੇ ਵਿੱਚ ਅ, ਬੂਟੇ ਲਗਾਉਣ ਦੇ ਲਈ ਜਿਹੜੇ ਨੇ ਪਹੁੰਚੇ ਨੇ।
ਇਸ ਵਕਤ ਮੇਰੇ ਨਾਲ ਮੇਰੇ ਸੰਸਥਾ ਦੇ ਕਈ ਮੈਂਬਰ ਵਣ ਵਾਤਾਵਰਣ ਪ੍ਰੇਮੀ ਮੌਜੂਦ ਨੇ ਤੇ ਪ੍ਰਿੰਸੀਪਲ ਇੰਦਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਇੱਥੇ ਅਸੀਂ ਬੂਟੇ ਲਾਉਣ ਦੀ ਮੁਹਿੰਮ ਆਰੰਭ ਕਰਨ ਜਾ ਰਹੇ ਹਾਂ। ਆਓ ਵਾਤਾਵਰਣ ਬਚਾਈਏ, ਆਓ ਵਾਤਾਵਰਣ ਬਚਾਈਏ, ਆਓ ਵਾਤਾਵਰਣ ਬਚਾਈਏ। ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ। ਘਰ ਘਰ ਬੂਟੇ ਲਾਵਾਂਗੇ, ਵਾਤਾਵਰਣ ਬਚਾਵਾਂਗੇ। ਘਰ ਘਰ ਬੂਟੇ ਲਾਵਾਂਗੇ, ਵਾਤਾਵਰਣ ਬਚਾਵਾਂਗੇ। ਆਓ ਵਾਤਾਵਰਣ ਬਚਾਈਏ, ਰਲ ਮਿਲ ਕੇ ਰੁੱਖ ਲਗਾਈਏ। ਆਓ ਵਾਤਾਵਰਣ ਬਚਾਈਏ, ਰਲ ਮਿਲ ਕੇ ਰੁੱਖ ਲਗਾਈਏ। ਵਣ ਵਿਭਾਗ ਦੋਰਾਹਾ ਰੇਂਜ ਵੱਲੋਂ ਅਤੇ ਵਣ ਮੰਡਲ ਖੰਨਾ ਬਲਾਕ ਵੱਲੋਂ ਪੰਜਾਬ ਸਰਕਾਰ ਦੇ ਜੰਗਲਾਤ ਮਹਿਕਮੇ ਦੇ ਆਦੇਸ਼ਾਂ ਉੱਤੇ ਜੋ ਵਣ ਮਹੋਤਸਵ ਮਨਾਇਆ ਜਾ ਰਿਹਾ ਹੈ, ਉਸ ਦੇ ਤਹਿਤ ਅੱਜ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦੀ ਟੀਮ ਇੱਥੇ ਏ ਐਸ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੁੱਜੀ ਹੈ। ਇਸ ਵਕਤ ਮੇਰੇ ਨਾਲ ਮੇਰੇ ਸੰਸਥਾ ਦੇ ਕਈ ਮੈਂਬਰ ਵਣ ਵਾਤਾਵਰਣ ਪ੍ਰੇਮੀ ਮੌਜੂਦ ਨੇ ਤੇ ਪ੍ਰਿੰਸੀਪਲ ਇੰਦਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਇੱਥੇ ਅਸੀਂ ਬੂਟੇ ਲਾਉਣ ਦੀ ਮੁਹਿੰਮ ਆਰੰਭ ਕਰਨ ਜਾ ਰਹੇ ਹਾਂ। ਵਣ ਵਿਭਾਗ ਵੱਲੋਂ ਪੁੱਜੇ ਮੈਡਮ ਆਸ਼ਾ ਰਾਣੀ ਤੇ ਮੈਡਮ ਸੁਖਬੀਰ ਕੌਰ ਜੀ ਤੇ ਇਹਨਾਂ ਦੇ ਸਾਥੀਆਂ ਦਾ ਮੈਂ ਤਹਿ ਦਿਲੋਂ ਸਵਾਗਤ ਕਰਦਾ, ਧੰਨਵਾਦ ਕਰਦਾ। ਵਣ ਵਿਭਾਗ ਦੀ ਜਿਹੜੀ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਪਿੱਛੇ ਸਮੇਂ ਵਿੱਚ ਆਰੰਭ ਕੀਤੀ ਸੀਗੀ, ਉਸ ਦੇ ਤਹਿਤ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਵੱਲੋਂ ਆਪਣਾ ਪੂਰਨ ਸਹਿਯੋਗ ਦਿੱਤਾ ਗਿਆ ਸੀਗਾ।
ਗੱਲ ਇਹ ਹੈ ਕਿ ਪੂਰੇ ਦੁਨੀਆ ਦੇ ਵਿੱਚ ਇਸ ਵਕਤ ਗਲੋਬਲ ਵਾਰਮਿੰਗ ਦਾ ਖਤਰਾ ਮੰਡਰਾ ਰਿਹਾ ਹੈ। ਤਾਪਮਾਨ ਰਿਕਾਰਡ ਪੱਧਰ ਦੇ ਉੱਤੇ ਦਰਜ ਕੀਤਾ ਜਾ ਰਿਹਾ ਹੈ। ਇਹ ਪਹਿਲਾ ਮੌਕਾ ਹੈ ਕਿ ਛਿਆਲੀ ਡਿਗਰੀ ਸੈਲਸੀਅਸ ਦਾ ਤਾਪਮਾਨ ਜੋ ਹੈ ਇਸ ਵਕਤ ਵੱਖ-ਵੱਖ ਖੇਤਰਾਂ ਵਿੱਚ ਦਰਜ ਕੀਤਾ ਗਿਆ, ਜੋ ਇੱਕ ਬੇਹੱਦ ਚਿੰਤਾ ਦਾ ਵਿਸ਼ਾ ਹੈ। ਸਾਡਾ ਦੇਸ਼ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਨੂੰ ਟੱਪ ਚੁੱਕਿਆ ਹੈ, ਪਰੰਤੂ ਦੇਸ਼ ਦੇ ਵਿੱਚ ਜੋ ਹਰਿਆਵਲ ਲਹਿਰ ਸ਼ੁਰੂ ਕੀਤੀ ਗਈ ਹੈ ਉਸ ਦਾ ਮੇਰੇ ਖਿਆਲ ਦੇ ਵਿੱਚ ਕੋਈ ਬਹੁਤ ਅਜੇ ਤੱਕ ਸਾਰਥਕ ਨਤੀਜੇ ਦੇਖਣ ਨੂੰ ਨਹੀਂ ਮਿਲੇ। ਪ੍ਰਚਾਰ ਜ਼ਿਆਦਾ ਹੋ ਰਿਹਾ ਹੈ, ਜਦੋਂ ਕਿ ਇਸ ਨੂੰ ਗਤੀਸ਼ੀਲਤਾ ਦੇ ਤਹਿਤ ਹੋਰ ਤੇਜ਼ੀ ਨਾਲ ਅੱਗੇ ਲਿਜਾਣਾ ਚਾਹੀਦਾ ਹੈ। ਹਰ ਮਨੁੱਖ ਨੂੰ ਇੱਕ ਬੂਟਾ ਨਹੀਂ, ਘੱਟੋ ਘੱਟ ਦੋ ਜਾਂ ਤਿੰਨ ਬੂਟੇ ਲਗਾਉਣੇ ਚਾਹੀਦੇ ਨੇ। ਜਿਸ ਤਰ੍ਹਾਂ ਕਿ ਪ੍ਰਿੰਸੀਪਲ ਇੰਦਰਜੀਤ ਸਿੰਘ ਜੀ ਨੇ ਕਿਹਾ, ਇੱਕ ਬੂਟਾ ਆਪਣੇ ਮਾਂ ਦੇ ਨਾਲ, ਇੱਕ ਬੂਟਾ ਆਪਣੇ ਪਿਤਾ ਜੀ ਦੇ ਨਾਂ ਦੇ ਉੱਤੇ ਜ਼ਰੂਰ ਲਗਾਉਣਾ ਚਾਹੀਦਾ ਹੈ। ਵੈਸੇ ਵੀ ਮੈਂ ਕਈ ਵਾਰ ਇਹ ਗੱਲ ਕੀਤੀ ਹੈ, ਜਿਹੜਾ ਮਨੁੱਖ ਪੈਦਾ ਹੁੰਦਾ ਹੈ ਉਹ ਇਸ ਦੁਨੀਆ ਤੋਂ, ਇਸ ਫਾਨੀ ਸੰਸਾਰ ਤੋਂ ਇੱਕ ਦਿਨ ਰੁਖਸਤ ਹੁੰਦਾ ਹੈ, ਤੇ ਜਦੋਂ ਮਨੁੱਖ ਦਾ ਅੰਤਮ ਸੰਸਕਾਰ ਹੁੰਦਾ ਹੈ, ਇੱਕ ਰੁੱਖ ਦੀ ਉਹ ਲੱਕੜ ਉਸ ਦੇ ਅੰਤਮ ਸੰਸਕਾਰ 'ਚ ਲੱਗ ਜਾਂਦੀ ਹੈ। ਗੱਲ ਕਹਿਣ ਨੂੰ ਕਈਆਂ ਨੂੰ ਇਹ ਚੁੱਭਦੀ ਹੋਵੇ, ਪਰੰਤੂ ਇਹ ਇੱਕ ਕੌੜਾ ਸੱਚ ਹੈ। ਇਸ ਲਈ ਹਰੇਕ ਮਨੁੱਖ ਨੂੰ ਇਸ ਹਰਿਆਵਲ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਜੇ ਅਗਰ ਯੋਗਦਾਨ ਪਾਵਾਂਗੇ, ਹਰੇਕ ਮਨੁੱਖ ਜਾਗਰੂਕ ਹੋ ਕੇ ਦੋ ਜਾਂ ਤਿੰਨ ਬੂਟੇ ਲਗਾਵੇਗਾ, ਤਾਂ ਉਹ ਦਿਨ ਦੂਰ ਨਹੀਂ ਕਿ ਪੂਰੇ ਦੁਨੀਆ ਦੇ ਵਿੱਚ ਛੱਡੋ, ਪੂਰੇ ਮੁਲਕ ਦੇ ਵਿੱਚ ਸਾਡੇ 'ਚ ਚਾਰੇ ਪਾਸੇ ਹਰਿਆਵਲ ਪੈਦਾ ਹੋਵੇਗੀ। ਕਿਉਂਕਿ ਜੰਗਲਾਤ ਖੇਤਰ ਜਿਹੜਾ ਹੈਗਾ ਉਹਦਾ ਵੀ ਰਕਬਾ ਘਟ ਰਿਹਾ ਹੈ, ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਮਕਾਨਾਂ ਦੀ ਉਸਾਰੀ ਧੜਾ ਧੜ ਹੋਈ ਜਾ ਰਹੀ ਹੈ। ਰੁੱਖ ਲਗਾਉਣ ਦੀ ਜਿਹੜੀ ਹੈਗੀ ਹੈ ਮੁਹਿੰਮ, ਉਹਨੂੰ ਇਸੇ ਕਰਕੇ ਖੜੋਤ ਮਿਲ ਜਾਂਦੀ ਹੈ ਕਿਉਂਕਿ ਲੋਕ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੀ ਅਣਗਹਿਲੀ ਦਾ ਸਬੂਤ ਦਿੰਦੇ ਹੋਏ ਰੁੱਖਾਂ ਦੀ ਕਟਾਈ ਕਰਦੇ ਨੇ, ਪਰੰਤੂ ਰੁੱਖ ਲਗਾਉਣ ਲਈ ਬਹੁਤ ਘੱਟ ਮਨੁੱਖ ਨੇ ਜੋ ਅੱਗੇ ਆ ਰਹੇ ਨੇ। ਮੇਰੀ ਆਪ ਸਭ ਨੂੰ ਅਪੀਲ ਹੈ ਕਿ ਜਾਗਰੂਕ ਹੋਵੋ ਤੇ ਪ੍ਰਕਿਰਤੀ ਨੂੰ, ਧਰਤੀ ਨੂੰ ਬਚਾਉਣ ਲਈ, ਵਾਤਾਵਰਨ ਬਚਾਉਣ ਲਈ ਆਪਣਾ ਪੂਰਾ ਯੋਗਦਾਨ ਦਿਓ। ਇਸ ਲਈ ਮੇਰੀ ਅਪੀਲ ਹੈ ਇਸ ਵਣ ਮਹਾਉਤਸਵ ਦੇ ਤੌਰ ਤੇ ਜੋ ਬੱਚੇ ਵੀ ਇੱਥੇ ਆਏ ਨੇ, ਮੈਂ ਤੁਹਾਨੂੰ ਬੱਚਿਆਂ ਨੂੰ ਵੀ ਜਾਗਰੂਕ ਕਰਨ ਲਈ ਤੁਹਾਨੂੰ ਅਪੀਲ ਕਰਦਾ ਕਿ ਆਪੋ ਆਪਣੇ ਘਰਾਂ 'ਚ ਜਾ ਕੇ, ਆਪਣੇ ਨੇੜੇ ਸਥਾਨਾਂ ਵਿੱਚ ਜਾ ਕੇ, ਜਨਤਕ ਸਥਾਨਾਂ 'ਤੇ ਜਾ ਕੇ, ਪਾਰਕਾਂ 'ਚ ਜਾ ਕੇ ਆਪਣਾ ਫਰਜ਼ ਅਦਾ ਕਰੋ ਤੇ ਇੱਕ ਇੱਕ ਦੋ ਦੋ ਬੂਟੇ ਲਗਾਓ ਤਾਂ ਕਿ ਆਪਾਂ ਹਰਿਆਲੀ ਨੂੰ ਉੱਚੇ ਪੱਧਰ ਤੇ ਲਿਜਾਣ ਵਿੱਚ ਕਾਮਯਾਬ ਹੋ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜੰਗਲਾਤ ਮਹਿਕਮੇ ਤੋਂ ਮੈਡਮ ਆਸ਼ਾ ਰਾਣੀ, ਸੁਖਵੀਰ ਕੌਰ ਜੀ, ਮਨਜਿੰਦਰ ਕੌਰ ਜੀ, ਸਕੂਲ ਦੇ ਪ੍ਰਿੰਸੀਪਲ ਸਰਦਾਰ ਇੰਦਰਜੀਤ ਸਿੰਘ ਜੀ, ਸਕੂਲ ਮੈਨੇਜਮੈਂਟ ਤੇ ਦੂਜੇ ਟੀਚਰ ਸਾਥੀਆਂ ਦਾ ਆਪ ਸਭ ਦਾ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਰੁੱਖ ਲਗਾਓ ਵਾਤਾਵਰਨ ਬਚਾਓ ਦੀ ਮੁਹਿੰਮ ਦੇ ਤਹਿਤ ਵਣ ਵਿਭਾਗ ਵਣ ਮਹੋ- ਮਹੋਤਸਵ ਮਨਾਉਣ ਦੇ ਲਈ ਸਾਡੇ ਦਰਮਿਆਨ ਪਹੁੰਚੇ ਨੇ ਵਾਤਾਵਰਨ ਪ੍ਰੇਮੀ ਉੱਘੇ ਸ਼ਹਿਰ ਦੇ ਪੱਤਰਕਾਰ ਸਰਦਾਰ ਹਰਪ੍ਰੀਤ ਸਿੰਘ ਜੀ ਪ੍ਰਿੰਸ, ਉਹਨਾਂ ਦੇ ਸਹਿਯੋਗੀ ਸਰਦਾਰ ਸ਼ੇਰ ਸਿੰਘ ਜੀ ਵਣ ਵਿਭਾਗ ਰੇਂਜ ਖੰਨਾ ਤੋਂ ਮੈਡਮ ਆਸ਼ਾ ਜੀ, ਮੈਡਮ ਸਤਵੀਰ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਸਾਡੇ ਸਕੂਲ ਦੇ ਵਿੱਚ ਇਹ ਅ, ਮੁਹਿੰਮ ਦੇ ਤਹਿਤ, ਪੰਜਾਬ ਸਰਕਾਰ ਦੇ ਵੱਲੋਂ ਚਲਾਈ ਇਹ ਮੁਹਿੰਮ, ਜੰਗਲਾਤ ਵਿਭਾਗ ਦੇ ਵੱਲੋਂ ਚਲਾਈ ਇਹ ਮੁਹਿੰਮ ਦੇ ਤਹਿਤ ਅ, ਬੂਟੇ ਲਗਾਉਣ ਦੇ ਲਈ ਜਿਹੜੇ ਨੇ ਪਹੁੰਚੇ ਨੇ। ਅਸੀਂ ਸਮੂਹ ਸਟਾਫ ਵੱਲੋਂ, ਸਮੂਹ ਵਿਦਿਆਰਥੀਆਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਇਹ ਸਮੁੱਚੀ ਟੀਮ ਦਾ ਸਕੂਲ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ ਅਤੇ ਇਹ ਇਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ ਕਿ ਇਸ ਤਪਦੀ ਗਰਮੀ ਦੇ ਵਿੱਚ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਗਲੋਬਲ ਵਾਰਮਿੰਗ ਜਿਹੜੀ ਹੈ ਇੱਕ ਬਹੁਤ ਵੱਡੀ ਅ, ਚਿੰਤਾ ਹੈ ਪੂਰੇ ਸੰਸਾਰ ਲਈ, ਇੱਕ ਬਹੁਤ ਵੱਡਾ ਚੈਲੰਜ ਹੈ। ਇਹ ਤਪਦੀ ਅੱਗ ਨੂੰ ਠੰਡ ਪਾਉਣ ਦੇ ਲਈ, ਵਾਤਾਵਰਨ ਨੂੰ ਬਚਾਉਣ ਦੇ ਲਈ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਇਸ ਸਾਰੀ ਸ੍ਰਿਸ਼ਟੀ ਨੂੰ ਬੂਟੇ ਲਗਾ ਕੇ ਹਰਾ ਭਰਿਆ ਕੀਤਾ ਜਾਵੇ। ਇਹ ਹਰਿਆਵਲ ਜਿਹੜੀ ਹੈ ਜਦੋਂ ਵਧੂਗੀ, ਬਨਸਪਤੀ ਵਧੂਗੀ, ਤਾਂ ਇਹ ਵਾਤਾਵਰਨ ਸ਼ੁੱਧ ਹੋਊਗਾ। ਫਲ, ਫੁੱਲ ਤੇ ਸ਼ੁੱਧ ਹਵਾ ਜਿਹੜੀ ਹੈ ਜਦੋਂ ਮਨੁੱਖ ਨੂੰ ਮਿਲੂਗੀ ਤਾਂ ਮਨੁੱਖ ਜਿਹੜਾ ਹੈਗਾ ਉਸ ਅਕਾਲ ਪੁਰਖ ਦਾ, ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਵੇਗਾ। ਤਾਂ ਅਸੀਂ ਇਸ ਸ਼ੁਭ ਮੌਕੇ ਤੇ ਇਸ ਸਮੁੱਚੀ ਟੀਮ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਰਦੇ ਹਾਂ ਤੇ ਸੱਦਾ ਦਿੰਦੇ ਹਾਂ ਸਾਰੇ ਸਮਾਜ ਨੂੰ ਕਿ ਵੱਧ ਤੋਂ ਵੱਧ ਰੁੱਖ ਲਗਾਓ। ਅ, ਇੱਕ ਜਿਵੇਂ ਕਿ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕਰੀ ਹੋਈ ਹੈ ਕਿ ਇੱਕ ਬੂਟਾ ਆਪਣੀ ਮਾਂ ਦੇ ਨਾਂ ਤੇ, ਮੈਂ ਆਪਣੇ ਸਮੂਹ ਵਿਦਿਆਰਥੀਆਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਆਪਣੀ ਮਾਤਾ ਦੇ ਨਾਮ ਦੇ ਉੱਤੇ, ਆਪਣੀ ਮਾਂ ਦੇ ਨਾਮ ਦੇ ਉੱਤੇ ਇੱਕ ਬੂਟਾ ਲਗਾਓ ਤਾਂ ਜੋ ਰਲ ਮਿਲ ਕੇ ਆਪਾਂ ਇਸ ਅ, ਪ੍ਰਦੂਸ਼ਿਤ ਹੁੰਦੇ ਵਾਤਾਵਰਨ ਨੂੰ ਠੀਕ ਕਰ ਸਕੀਏ ਤੇ ਸਾਰੇ ਸਮਾਜ ਦੇ ਵਿਕਾਸ ਦੇ ਲਈ ਤੇ ਪੂਰੀ ਪੂਰੀ ਸਮਿ- ਅ, ਸ੍ਰਿਸ਼ਟੀ ਦੀ ਸੁਚਮਤਾ ਦੇ ਲਈ ਇੱਕ ਮਹੱਤਵਪੂਰਨ ਯੋਗਦਾਨ ਪਾ ਸਕੀਏ। ਤਾਂ ਮੈਂ ਅੰਤ ਵਿੱਚ ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਸਟਾਫ ਵੱਲੋਂ ਪ੍ਰਿੰਸ ਜੀ ਦਾ, ਹਰਪ੍ਰੀਤ ਪ੍ਰਿੰਸ ਜੀ ਦਾ ਇੱਥੇ ਪਹੁੰਚਣ ਤੇ ਜੰਗਲਾਤ ਵਿਭਾਗ ਰੇਂਜ ਦੋਰਾਹਾ ਵਣ ਮੰਡਲ ਖੰਨਾ ਦੀ ਪੂਰੀ ਟੀਮ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ ਹਾਂ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।